ਸਾਰਿਆਂ ਨੂੰ ਨਮਸਕਾਰ। ਮੈਂ ਹੇਮਰਾਜ ਵਰਮਾ, O B C cell Congress vice chairman Punjab ਅਤੇ ਸਵਰਨਕਾਰ ਸਮਾਜ ਪ੍ਰਧਾਨ ਪੰਜਾਬ। ਮੈਂ ਇੱਕ ਖਾਸ ਮਕਸਦ ਤੇ ਅੱਜ ਤੁਹਾਡੇ ਰੂਬਰੂ ਹੋਇਆ ਹਾਂ। ਤੁਹਾਨੂੰ ਪਤਾ ਹੈ ਕਿ ਜੋ ਦੇਸ਼ ਦੇ ਵਿੱਚ, ਕਸ਼ਮੀਰ ਦੇ ਵਿੱਚ ਇੱਕ ਮੰਦਭਾਗੀ ਘਟਨਾ ਹੋਈ ਨਹੀਂ, ਵੈਸੇ ਕੀਤੀ ਗਈ ਹੈ, ਕਿਉਂਕਿ ਐਕਸੀਡੈਂਟ ਮੰਨ ਸਕਦੇ ਹਾਂ, ਪਰ ਜੋ ਕਰਿਆ ਜਾਂਦਾ ਹੈ ਉਹਨੂੰ ਕਰਿਆ ਹੀ ਕਹੂੰਗੇ। ਇਹ ਬਹੁਤ ਬੜਾ ਦੁੱਖ ਹੈ ਦੇਸ਼ ਖਾਤਰ, ਸਾਡੇ ਖਾਤਰ, ਸਾਰਿਆਂ ਖਾਤਰ, ਕਿਉਂਕਿ ਜੋ ਇਹ ਘਟਨਾ ਹੋਈ ਹੈ, ਇਸ ਘਟਨਾ ਨੂੰ ਅਸੀਂ ਛੋਟੀ ਨਹੀਂ ਲੈ ਸਕਦੇ। ਬਹੁਤ ਬੜਾ ਦੇਸ਼ ਦਾ ਨੁਕਸਾਨ ਹੋਇਆ, ਬਹੁਤ ਬੜਾ ਇਨਸਾਨੀਅਤ ਦਾ ਨੁਕਸਾਨ ਹੋਇਆ, ਬਹੁਤ ਬੜਾ। ਉਸ ਦੇ ਵਿੱਚ ਤੁਸੀਂ ਦੇਖਿਆ ਹੀ ਹੈ ਕਿ ਜੋ ਨਵੇਂ ਵਿਆਹੇ ਜੋੜੇ ਵੀ ਸੀ, ਇੱਕ ਖਾਸ ਗੱਲ ਹੈ, ਹਲੇ ਦਸ ਬਾਰਾਂ ਦਿਨ ਹੋਏ ਸੀ ਉਹਨਾਂ ਦੀ ਸ਼ਾਦੀ ਨੂੰ, ਕੈਪਟਨ ਸੀਗੇ, ਉਹਨਾਂ ਦੀ ਵੀ ਉਹਨਾਂ ਨੇ ਡੈਥ ਕਰਤੀ, ਉਹਨਾਂ ਨੂੰ ਗੋਲੀ ਮਾਰਤੀ। ਔਰ ਇਸ ਦੇ ਵਿੱਚ ਸਤਾਈ ਅਠਾਈ ਆਦਮੀਆਂ ਦੀ, ਕਿਉਂਕਿ ਜਨਾਨੀਆਂ ਨੂੰ ਜਾਂ ਬੱਚਿਆਂ ਨੂੰ ਨਹੀਂ ਉਹਨਾਂ ਨੇ ਟਾਰਗੇਟ ਕੀਤਾ, ਪੁੱਛ ਪੁੱਛ ਕੇ ਵੀ ਤੁਹਾਡੀ ਕੀ ਜਾਤ ਹੈ, ਤੁਹਾਡੇ ਤੇ ਓਮ ਲਿਖਿਆ ਹੋਇਆ ਹੈ, ਤਾਂ ਗੋਲੀ ਮਾਰਤੀ, ਕਿਉਂਕਿ ਟਾਰਗੇਟ ਥਾ ਜੋ ਹਿੰਦੂ ਥਾ। ਇਹ ਨਹੀਂ ਹੈ ਵੀ ਉਹਨਾਂ ਨੇ ਕੋਈ ਦੇਖਿਆ ਵੀ ਇਹ ਕੋਈ ਮੁਸਲਮਾਨ ਹੈ ਜਾਂ ਕੋਈ ਉਹ ਹੈ, ਨਹੀਂ, ਟਾਰਗੇਟ ਹਿੰਦੂ ਥਾ। ਇਹ ਬਹੁਤ ਬੇਇਨਸਾਫੀ ਹੈ, ਬਹੁਤ ਮੰਦਭਾਗੀ ਇਹ ਘਟਨਾ ਹੈ। ਜੋ ਫੰਡਿੰਗ ਇਹਨਾਂ ਨੂੰ ਕਰਦੇ ਆ ਪਾਕਿਸਤਾਨ ਵਰਗੇ ਮਨਹੂਸ ਦੇਸ਼, ਜ਼ਾਲਿਮ ਦੇਸ਼, ਘਟੀਆ ਦੇਸ਼। ਮੈਂ ਪ੍ਰਧਾਨ ਮੰਤਰੀ ਜੀ ਨੂੰ ਇਹੀ ਅਪੀਲ ਕਰਦਾ ਕਿ ਜਦੋਂ ਇੱਕ ਵਾਰੀ ਮੈਨੂੰ ਯਾਦ ਹੈ ਸ੍ਰੀ ਮਨਮੋਹਨ ਸਿੰਘ ਜੀ ਦੀ ਸਰਕਾਰ ਸੀ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਗੁਜਰਾਤ ਦੇ ਮੁੱਖ ਮੰਤਰੀ ਤੇ ਉਹਨਾਂ ਨੇ ਉਹਨਾਂ ਤੇ ਇਹ ਆਬਜੈਕਸ਼ਨ ਲਗਾਏ ਤੇ ਕਿ ਜੋ ਇਹਨਾਂ ਨੂੰ ਫੰਡਿੰਗ ਹੈ, ਇਹਨਾਂ ਨੂੰ ਇਹ ਜੋ ਅਸਲਾ ਹੈ, ਇਹ।
मुझे जवाब दीजिए, ये जो आतंकवादी है, ये नक्सलवादी है, उनके पास शस्त्र और बारूद कहां से आता है? वो तो विदेश की धरती से आता है। और सीमाएं संपूर्ण रूप से आपके कब्जे में है, सीमा सुरक्षा बल आपके कब्जे में है। मैंने उनको दूसरा सवाल पूछा, हमने कहा आतंकवादियों के पास धन आता है, हवाले से आता है, पूरा मनी ट्रांजैक्शन का कारोबार भारत सरकार के कब्जे में है, आरबीआई के अंडर में है, बैंकों के माध्यम से होता है। क्या आप प्रधानमंत्री, आप इतनी निगरानी नहीं रख सकते कि ये जो धन विदेश से आकर के आतंकवादियों के पास जाता है, आपके हाथ में है, आप उसको क्यों नहीं रोकते हैं? मैंने तीसरा सवाल उनको पूछा, कि विदेशों से घुसपैठिए आते हैं, घुसपैठिए आतंकवादियों के रूप में आते हैं, आतंकवादी घटनाएं करते हैं, भाग जाते हैं। प्रधानमंत्री जी, आप मुझे बताइए, सीमाएं आपके हाथ में है, कोस्टल सिक्योरिटी आपके हाथ में है, बी एस एफ, सेना सब आपके हाथ में है, नेवी आपके हाथ में है, ये विदेश से घुसपैठिए कैसे घुस जाते हैं? मैंने चौथा सवाल पूछा, सारा कम्युनिकेशन भारत सरकार के अंडर में है। कोई भी अगर टेलीफोन पर बात करता है, ईमेल भेजता है, कोई भी कम्युनिकेशन करता है, भारत सरकार उसको इंटरप्ट कर सकती है। इंटरप्ट कर करके जानकारी आप पा सकती है कि आतंकवादी।
ਕਿੱਥੋਂ ਆਂਦਾ ਹੈ? ਵੀ ਦੇਸ਼ ਦੇ ਪ੍ਰਧਾਨ ਮੰਤਰੀ ਤੁਸੀਂ ਹੈ ਮਨਮੋਹਨ ਸਿੰਘ ਜੀ, ਤੁਸੀਂ ਜਵਾਬ ਦਿਓ। ਅੱਜ ਉਹੀ ਗੱਲ ਹੈ ਕਿ ਇਹਨਾਂ ਚੀਜ਼ਾਂ ਦਾ ਜਵਾਬ ਤੁਸੀਂ ਦਿਓ ਨਰਿੰਦਰ ਮੋਦੀ ਜੀ, ਹੋਰ ਨੇ ਨਹੀਂ ਦੇਣਾ ਕਿਸੇ ਨੇ। ਤੁਸੀਂ ਦਿਓ ਵੀ ਇਹ ਕਿੱਥੇ ਤੇ ਆ ਗਏ। ਤੁਹਾਡੀ ਸੁਰੱਖਿਆ ਤੁਹਾਡੀ, ਉਹ ਤਿੰਨੇ ਸੈਨਾ ਤੁਹਾਡੀਆਂ, ਫਿਰ ਵੀ ਇਹੋ ਜਿਹੇ ਕਾਂਡ ਹੋ ਜਾਂਦੇ ਆ। ਬਹੁਤ ਸ਼ੇਮ ਦੀ, ਬਹੁਤ ਮੰਦਭਾਗੀ ਘਟਨਾ ਇਹ, ਜੋ ਤੁਸੀਂ ਵੀ ਐਦਾਂ ਦੇ ਤੁਸੀਂ ਕਹਿੰਦੇ ਵੀ ਸਾਡੇ ਕੋਲ ਇੰਟੈਲੀਜੈਂਟ ਬਹੁਤ ਹੈ, ਸਾਨੂੰ ਪਲ ਪਲ ਦੀ ਖਬਰ ਹੈ, ਔਰ ਮੀਡੀਆ ਉਸ ਦੇ ਵਿੱਚ ਜੋ ਟਰਾਈ ਹੈ ਉਹ ਵੀ ਹਰ ਇੱਕ 'ਚ ਮੈਸੇਜ ਵੀ ਕਰਦਾ, ਤਾਂ ਵੀ ਸੈਂਟਰ ਸਰਕਾਰ ਦੇ ਅੰਡਰ ਹੁੰਦਾ ਉਹ। ਸੈਂਟਰ ਸਰਕਾਰ ਨੂੰ ਪਤਾ ਲੱਗ ਜਾਂਦਾ, ਉਹਨਾਂ ਦੀ ਏਜੰਸੀਆਂ ਨੂੰ ਵੀ ਇਹ ਮੈਸੇਜ ਕਿੱਥੇ ਤੋਂ ਕਿੱਦਾਂ ਜਾ ਰਿਹਾ। ਉਸਨੇ ਤਾਂ ਪਹਿਲਾਂ ਹੀ ਮੈਸੇਜ ਕਰੇ ਹੋਏ ਤੇ ਬਹੁਤ। ਇਸ ਦੇ ਮਤਲਬ ਕਿਆ ਸਮਝਿਆ ਜਾਵੇ ਕਿ ਜੋ ਇਹ ਘਟਨਾ ਹੋਈ ਹੈ, ਇਸ ਤੋਂ ਪਹਿਲਾਂ ਪੁਲਵਾਮਾ ਦੀ ਘਟਨਾ ਹੋਈ ਹੈ, ਉਹ ਵੀ ਬਹੁਤ ਗਲਤ ਗੱਲ ਸੀ, ਕਿਉਂਕਿ ਜੋ ਪੁਲਵਾਮਾ ਦੀ ਘਟਨਾ ਸੀ ਇਹ ਉਹਦੇ ਨਾਲੋਂ ਵੀ ਜ਼ਿਆਦਾ ਹੈ। ਪੁੱਛ ਕੇ ਹਿੰਦੂ ਟਾਰਗੇਟ ਕੀਤੇ ਗਏ ਹੈ। ਬਹੁਤ ਸ਼ੇਮ ਸ਼ੇਮ ਦੀ ਗੱਲ ਹੈ ਇਹ, ਬਹੁਤ ਗਲਤ ਗੱਲ ਹੈ ਜੋ ਇੱਦਾਂ ਦੀਆਂ ਘਟਨਾਵਾਂ ਹੁੰਦੀਆਂ। ਇਹਨੂੰ ਐਕਸੀਡੈਂਟ ਨਹੀਂ ਕਹਿ ਸਕਦੇ, ਐਕਸੀਡੈਂਟ ਨਹੀਂ, ਇਹ ਜਾਣ ਬੁੱਝ ਕੇ ਪਾਕਿਸਤਾਨ ਵੱਲੋਂ ਕਰਾਇਆ ਗਿਆ। ਹਿੰਦੁਸਤਾਨ ਦੇ ਵਿੱਚ ਵੈਪਨ ਆਏ ਹੈ, ਏ ਕੇ ਸੰਤਾਲੀ ਆਈਆਂ। ਬਹੁਤ ਨਿੰਦਾਯੋਗ ਇਹ ਜੋ ਇਹਨਾਂ ਲੋਕਾਂ ਨੇ ਇਹੋ ਜਿਹਾ ਦਲਿੱਤਤਾ, ਇਨਸਾਨੀਅਤ ਨੂੰ ਮਾਰਨ ਵਾਲੇ ਕਦਮ ਚੱਕੇ ਹੈ, ਇਹਨਾਂ ਦੀ ਬਹੁਤ ਬਹੁਤ ਨਿੰਦਿਆ ਕਰਦੇ ਹਾਂ। ਦੋ ਹਜ਼ਾਰ ਸੰਨ ਦੇ ਵਿੱਚ ਜਦੋਂ ਵੀ ਬੀਜੇਪੀ ਦੀ ਸਰਕਾਰ ਸੀ, ਉਸ ਟਾਈਮ ਵੀ ਉਨੱਤੀ ਬੰਦਿਆਂ ਦੀ ਡੈਥ ਹੋਈ ਸੀ ਐਦਾਂ ਹੀ ਗੋਲੀਆਂ ਮਾਰ ਕੇ। ਔਰ ਅੱਜ ਵੀ ਜੋ ਇਨ ਦਿਨਾਂ ਦੇ ਵਿੱਚ ਵੀ ਦੋ ਦਿਨ ਪਹਿਲਾਂ ਜੋ ਹਮਲਾ ਹੋਇਆ, ਅੱਜ ਵੀ ਬੀਜੇਪੀ ਦੀ ਸਰਕਾਰ ਹੈ, ਅੱਜ ਵੀ ਜੋ ਸਤਾਈ ਅਠਾਈ ਬੰਦੇ ਮਾਰੇ ਗਏ ਹੈ, ਇਹ ਮੈਂ ਇਹ ਸਮਝੂੰਗਾ ਕਿ ਇਹ ਜੋ ਸੁਰੱਖਿਆ ਦੇ ਵਿੱਚ ਚੂਕ ਹੈ। ਮੈਂ ਰਾਜਨਾਥ ਜੀ ਤੁਹਾਨੂੰ ਇਹ ਕਹਿਣਾ ਚਾਹੁੰਦਾ ਵੀ ਤੁਸੀਂ ਅਸਤੀਫਾ ਦਿਓ, ਤੁਸੀਂ ਇਸ ਦੇ ਕਾਬਿਲ ਨਹੀਂ ਹੈਗੇ, ਤੁਸੀਂ ਅਸਤੀਫਾ ਦਿਓ। ਪ੍ਰਧਾਨ ਮੰਤਰੀ ਸਾਹਿਬ, ਇਹਨਾਂ ਦਾ ਅਸਤੀਫਾ ਲਓ ਤਾਂ ਕਿ ਜੋ ਇਹੋ ਜਿਹੀਆਂ ਅੱਗੇ ਨੂੰ ਵੀ ਘਟਨਾਵਾਂ ਨਾ ਹੋ ਸਕਣ। ਇੰਨਾ ਹੀ ਕਹਿੰਦਾ ਹੋਇਆ ਮੈਂ ਤੁਹਾਨੂੰ ਇਹਨਾਂ ਸ਼ਹੀਦਾਂ ਦੀ ਸ਼ਰਧਾਂਜਲੀ ਭੇਟ ਕਰਦਾ ਔਰ ਪਰਮਾਤਮਾ ਇਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ, ਇਹਨਾਂ ਨੂੰ ਆਪਣੇ ਚਰਨਾਂ 'ਚ ਵਾਸ ਦੇਵੇ। ਜੈ ਹਿੰਦ।